ਮੁਲਾਵਾਲ ਤੋਂ ਵਿਦੇਸ਼ ਜਾਣ ਤੇ ਲੜਕੇ ਦੀ ਤਲਗਾਨਾ ਵਿੱਚ ਰੇਲ ਦੇ ਸਫ਼ਰ ਦੌਰਾਨ ਹੋਈ ਮੌਤ ਮ੍ਰਿਤਕ ਪਲਵਿੰਦਰ ਸਿੰਘ ਦੀ ਦੇਹ ਨੂੰ ਪੰਜਾਬ ਪਹੁੰਚਾਉਣ ਲਈ ਪਰਿਵਾਰ ਨੇ ਸਰਕਾਰ ਨੂੰ ਕੀਤੀ ਅਪੀਲ ਵਿਧਾਨ ਸਭਾ ਹਲਕਾ ਕਾਦੀਆਂ ਤੇ ਪਿੰਡ ਮੁਲਾਵਾਲ ਦੇ ਇੱਕ 21 ਸਾਲਾ ਨੌਜਵਾਨ ਦੀ ਵਿਦੇਸ਼ ਜਾਣ ਦੇ ਸਮੇਂ ਰੇਲ ਸਫ਼ਰ ਦੌਰਾਨ ਤਲਗਾਨਾ ਦੇ ਸ਼ਹਿਰ ਖਮਮ ਕੋਲ ਅਚਾਨਕੇ ਛਕੀ ਹਾਲਤ ਵਿੱਚ ਮੌਤ ਹੋਣ ਦੀ ਖਬਰ ਹੈ ਮ੍ਰਿਤਕ ਦੇ ਪਰਿਵਾਰ ਅਤੇ ਰਿਸ਼ਤੇਦਾਰਾਂ ਤੋਂ ਮੇਰੀ ਜਾਣਕਾਰੀ ਅਨੁਸਾਰ ਪਲਵਿੰਦਰ ਸਿੰਘ ਪੁੱਤਰ ਹਰਦੀਪ ਸਿੰਘ ਜੋ ਕਿ ਪਹਿਲਾਂ ਵੀ ਇੱਕ ਵਾਰ ਯੂਰਪ ਨੇੜਲੇ ਆਰਮੀਨੀਆ ਸ਼ਹਿਰ ਵਿੱਚ ਕੋਈ ਸਮਾਨ ਨੌਕਰੀ ਕਰਕੇ ਘਰ ਪਰਤਿਆ ਸੀ ਤਾਂ ਹੁਣ ਉਹ 30 ਜੁਲਾਈ ਇੱਕ ਵਾਰ ਫਿਰ ਅਰਮੀਨੀਆ ਜਾਣ ਲਈ ਕਰੋ ਨਿਕਲਿਆ ਸੀ ਤਾਂ ਦਿੱਲੀ ਤੋਂ ਆਪਣੇ ਪਾਸਪੋਰਟ ਲੈ ਕੇ ਚਨਈ ਵੱਲ ਨੂੰ ਰੇਲ ਦਾ ਸਫ਼ਰ ਸ਼ੁਰੂ ਕੀਤਾ ਸੀ ਇਸ ਦੌਰਾਨ ਜਦੋਂ ਉਸ ਦਾ ਸਫ਼ਰ ਤਲंगाना ਸਟੇਟ ਦੇ ਸ਼ਹਿਰ ਵਿਜੇਵਾੜਾ ਨੇੜੇ ਖਮਮ ਕਸਬੇ ਤੱਕ ਚੱਲ ਰਿਹਾ ਸੀ ਤਾਂ ਇਸ ਦੌਰਾਨ ਉਸ ਦੀ ਰੇਲ ਸਫਤਰਾਨ ਮੌਤ ਹੋ ਗਈ ਪੰਜ ਜੀ ਕਿੰਨੇ ਬੱਚੇ ਸੀ ਤੁਹਾਡੇ ਤੇ ਇਹ ਪਲਮਿੰਦਰ ਕਦੋਂ ਕ ਘਰੋਂ ਗਿਆ ਮੈਂ ਬਧਵਾ ਸ਼ਾਮੀ ਸੇਕ ਵੇਣਾ ਘਰੋਂ ਗਿਆ ਤੇਰੀਆਂ ਤੋਂ ਟ੍ਰੇਨ ਚੜ੍ਹਿਆ ਦਿੱਲੀ ਤੱਕ ਧੋ ਕਾ ਕੇ ਹਨ ਇੱਕ ਬੇਟੀ ਸੀ ਇਹ ਛੋਟਾ ਸੀ ਮੇਰਾ ਇਹ ਬੇਟਾ ਕਦੋਂ ਗਿਆ ਘਰੋਂ ਬੁੱਧਵਾਰ ਗਿਆ ਜੀ ਸਾਮੇ ਸ਼ੇਕ ਹੋ ਜਨ ਨਾਲ ਇਹ ਕਿੱਧਰ ਤੋਰਿਆ ਸੀ ਤੁਸੀਂ ਇਹਨੂੰ ਮੈਂ ਕਹਿ ਰਿਆਂ ਤਾਂ ਦਿੱਲੀ ਤੱਕ ਗਿਆ ਜੇ ਗੋਪਾਸਪੋਰਟ ਲੈਣਾ ਹੈ ਉਹਨੇ ਦਿੱਲੀ ਤੋਂ ਹਾਂ ਜੀ ਹਾਂ ਜੀ ਅੱਛਾ ਤੇ ਇਹ ਘਰ ਕੀ ਕੰਮ ਕਰਦਾ ਸੀ ਕਿੰਨਾ ਕੁ ਪੜ੍ਹਿਆ ਲਿਖਿਆ ਸੀ ਬੱਚਾ ਤੁਹਾਡਾ ਤੇ ਬੱਚਾ ਮੇਰੇ ਦਾਸ ਹੀ ਕੀਤੀਆਂ ਹਸਣ ਹੂੰ ਤੇ ਜ਼ਿੰਮੇਵਾਰ ਇਹ ਕਰਦਾ ਸੀ ਹੂੰ ਰੋਜੀ ਰੋਟੀ ਕਮਾਉਣਾ ਸੀ ਇਹ ਕਰੂੰ ਬਾਹਰ ਪਹਿਲੀ ਈ ਦੀ ਗਿਆ ਕਿ ਜਾਂ ਪਹਿਲਾਂ ਵੀ ਗਿਆ ਸੀ ਦੂਸਰੀ ਵਾਰ ਗਿਆ ਜੀ 3 ਮਹੀਨੇ ਹੋਏ ਜੱਗੇ ਪਹਿਲਾਂ ਵੀ ਰਹਿ ਕੇ ਆਇਆ ਉੱਥੇ ਕਿੰਨਾ ਕੁ ਦਿਨ ਰਹਿ ਕੇ ਆਇਆ 1.5 ਹਫ਼ਤੇ ਰਹਿ ਕੇ ਆਇਆ ਜੀ ਉੱਥੇ ਕਮਾਈ ਕੀਤੀ ਉਹਨੇ ਹਾਂਜੀ ਹਾਂਜੀ ਕੋਈ ਵਿਆਹ ਉਹ ਕੀਤਾ ਉਹਦਾ ਜਾਂ ਕੋਈ ਨਹੀਂ ਵਿਆਹ ਨਹੀਂ ਕੀਤਾ ਜੀ ਵਿਆਹ ਵਾਲੇ ਪਾਸੇ ਤਾਂ ਜੇ ਹੋਏ ਨੇ ਜੇ ਘਰ 'ਚ ਗਰੀਬੀ ਕੱਟਣੀ ਰੱਬ ਨੇ ਪਹਿਲੇ ਹੀ ਸੁਤਾ ਪਾਤੀ ਕਿਦਾਂ ਦਾ ਸੁਭਾਅ ਏ ਉਹਦਾ ਤੁਹਾਡੇ ਨਾਲ ਕਿੰਨਾ ਕੁ ਮੋਹ ਮੁਹੱਬਤ ਏ ਉਹਦਾ ਬਹੁਤ ਜ਼ਿਆਦਾ ਏ ਆਪਣੇ ਭੈਣ ਭਰਾਵਾਂ ਨਾਲ ਉਹਦਾ ਰਿਸ਼ਤਾ ਸਾਰੇ ਨਾਲ ਕਦੇ ਕਹਿ ਨੂੰ ਨਹੀਂ ਮੋੜਿਆ ਕੋਈ ਇੱਥੇ ਆਵ ਨਹੀਂ ਕਿਸੇ ਕੋਈ ਲਾਂਭਾ ਨਹੀਂ ਆਇਆ ਕੀ ਤੁਸੀਂ ਸਰਕਾਰ ਕੋ ਚਾਹੁੰਦੇ ਹੋ ਕਿੰਦਾ ਦੀ ਤੁਹਾਡੀ ਮਦਦ ਹੋਵੇ ਜਾਂ ਪਰ ਪਿੰਡ ਵਾਲੇ ਤੁਹਾਡੀ ਕਿੰਨੀ ਕ ਹੈਲਪ ਕਰ ਰਹੇ ਆ ਪਿੰਡ ਵਾਲੇ ਬਹੁਤ ਹੈਲਪ ਕਰਦੇ ਨੇ ਸਾਰੇ ਨਾਲ ਬਹੁਤ ਪਿਆਰ ਸਾਡੇ ਨਾਲ ਕੋਈ ਨਹੀਂ ਸਰਕਾਰ ਦੇ ਨਾਲ ਪੰਜਾਬ ਸਰਕਾਰ ਨਾਲ ਸੈਂਟਰ ਸਰਕਾਰ ਨਾਲ ਕੋਈ ਹੋਇਆ ਤੁਹਾਡੇ ਪਰਿਵਾਰ ਦਾ ਰਾਬਤਾ ਕੋਈ ਨਹੀਂ ਸਾਡਾ ਕੋਈ ਰਾਬਤਾ ਨਹੀਂ ਹੋਇਆ ਕੀ ਚਾਹੁੰਦੇ ਹੋ ਤੁਸੀਂ ਸਰਕਾਰ ਕੋ ਨਹੀਂ ਇਨਸਾਫ ਹੀ ਚਾਹੁੰਨੇ ਕੀ ਸੋਚਦੇ ਹੋ ਤੁਹਾਡੇ ਪੁੱਤ ਦੀ ਡੈਥ ਕਿੱਦਾਂ ਹੋਈ ਆ ਕੀ ਦੱਸਿਆ ਕੁਦਰਤੀ ਹੋਈ ਐ ਜਾਂ ਤੁਹਾਨੂੰ ਸ਼ੱਕ ਆ ਕੋਈ ਇਹਦੇ ਵਿੱਚ ਸਾਨੂੰ ਕੋਈ ਪਤਾ ਨਹੀਂ ਪਰਮਾਤਮਾ ਜਾਣੇ ਮੈਂ ਕੁਛ ਨਹੀਂ ਕਹਿ ਸਕਦੀ ਇਹਦੇ ਬਾਰੇ ਪਾਜੀ ਕੀ ਨਾਮ ਆਹੀਂ ਬੱਚੇ ਦਾ ਕਿੰਨੀ ਕੁ ਉਮਰ ਆ ਉਹਦੀ ਬਲਵਿੰਦਰ ਸਿੰਘ 20 ਸਾਲ ਦੀ ਤੇ ਇਹ ਕਿੱਥੇ ਜਾ ਰਿਹਾ ਸੀ ਘਰੋਂ ਅਰਮਾਨੀਆਂ ਜਾਣਾ ਕਿਦਣ ਮੌਤ ਹੋਈ ਐ ਤੁਹਾਨੂੰ ਕਦੋਂ ਪਤਾ ਲੱਗਾ ਮਨੂ ਰਾਤ ਹੀ ਪਤਾ ਲੱਗਿਆ ਕਿਤਾ ਹੀ ਕੋਈ ਅੱਛਾ ਕਿੰਨੇ ਦੱਸਿਆ ਤੁਹਾਨੂੰ ਉਹਦਾ ਚਾਚਾ ਇੱਧਰ ਜੰਮੂ ਚ ਨੌਕਰੀ ਕਰਦਾ ਉਹਨੇ ਟ੍ਰੇਨ ਵਾਲਿਆਂ ਨਾਲ ਗੱਲ ਕਰਕੇ ਤੇ ਉਹਨਾਂ ਨੇ ਹੀ ਪਾਈਆਂ ਫੋਟੋਆਂ ਤੁਹਾਡੇ ਕੋਲ ਸੰਪਰਕ ਹੋਇਆ ਉੱਥੇ ਕੋਈ ਬੰਦਾ ਹੈਗਾ ਆਪਣਾ ਜਿੱਥੇ ਉਹਦੀ ਡੱਡ ਬੋਡੀ ਪਈ ਹੈ ਇਹ ਕੀ ਕੰਮ ਕਰਦਾ ਸੀਗਾ ਮੁੰਡਾ ਉੱਥੇ ਰਮਾਨੀਆ ਕਦੋਂ ਦਾ ਗਿਆ ਸੀ ਜਾਂ ਪਹਿਲੀ ਯਾਰ ਜਾ ਰਿਹਾ ਸੀ ਨੇ ਅੱਗੇ ਵੀ ਗਿਆ ਸੀ ਬਿਜਲੀ ਦਾ ਪਾਈ ਕਰਦੇ ਸੀ ਉੱਥੇ ਵੀ ਤੇ ਹੁਣ ਤੁਹਾਡੀ ਸਰਕਾਰ ਨੂੰ ਜਾਂ ਕੋਈ ਲੋਕਲ ਪ੍ਰਸ਼ਾਸਨ ਨੂੰ ਕੋਈ ਗੱਲਬਾਤ ਹੋਈ ਕੋਈ ਅਪੀਲ ਹੋਈ ਤੁਹਾਡੀ ਨਹੀਂ ਕੀ ਚਾਹੁੰਦੇ ਕੀ ਉਹ ਤੁਸੀਂ ਕਿਸ ਤਰ੍ਹਾਂ ਦੀ ਤੁਹਾਡੀ ਮਦਦ ਹੋਵੇ ਮੈਂ ਤੇ ਉਹ ਸੋਚਣਾ ਮੇਰੇ ਬੇਟੇ ਦੀ ਟਿੰਡਾ ਡਬਾਡੀ ਆ ਤੁਹਾਡੇ ਨਾਲ ਇਸ ਪਲਵਿੰਦਰ ਦੀ ਕੀ ਰਿਸ਼ਤੇਦਾਰੀ ਹੈ ਕਦੋਂ ਕੋ ਕਦੋਂ ਜਾਣਦੇ ਤੁਸੀਂ ਮੇਰਾ ਜੀ ਮੈਂ ਉਹਨਾਂ ਦੇ ਮਾਮਾ ਜੀ ਦਾ ਬੇਟਾ ਲੱਗਦਾ ਆ ਤੇ ਮੇਰਾ ਬਹੁਤ ਪੁਰਾਣਾ ਵਾਕਾ ਵਾ ਮੇਰਾ ਬੜਾ ਪ੍ਰੇਮ ਪਿਆਰ ਹੀ ਉਹਦੇ ਨਾਲ ਮੇਰਾ ਕਜ਼ਨ ਬ੍ਰਦਰ ਹੀ ਪਲਵਿੰਦਰ ਤੇ ਬਸ ਇੱਕ ਪਰਿਵਾਰ ਨੂੰ ਬਹੁਤ ਇਹ ਮੰਨਪਾਗੀ ਘਟਨਾ ਆ ਪਰਿਵਾਰ ਲਈ ਬਸ ਇੱਕ ਸਰਕਾਰ ਨੂੰ ਇਹੀ ਆਪਾਂ ਉਮੀਦ ਕਰਦੇ ਆ ਕਿ ਉਹ ਪਰਿਵਾਰ ਦੇ ਨਾਲ ਖੜੇ ਰਹਿਣ ਹੁਣ ਤੱਕ ਤੁਹਾਡਾ ਕੀ رابطہ ਹੋਇਆ ਉੱਥੇ ਤੇਲੰਗਾਨਾ ਪੁਲਿਸ ਨਾਲ ਜਾਂ ਪ੍ਰਸ਼ਾਸਨ ਨਾਲ ਮੈਂ ਸਵੇਰ ਦਾ 4 ਵਜੇ ਦਾ ਜੀ ਤੇਲੰਗਾਨਾ ਪੁਲਿਸ ਵਾਲਿਆਂ ਨਾਲ ਗੱਲ ਕਰਦਾ ਪਿਆ ਆ ਪਹਿਲਾਂ ਉਹ ਐਸੀ ਚੀਜ਼ ਲਈ ਕਹਿੰਦੇ ਸੀ ਕਿ ਪੰਜਾਬ ਤੋਂ ਇਹਨਾਂ ਦੇ ਫੈਮਲੀ ਮੈਂਬਰ ਆਣਗੇ ਜਿਹੜੇ ਇਮੀਡੀਏਟ ਫੈਮਲੀ ਮੈਂਬਰ ਨੇ ਜਿੱਦਾਂ ਪਲਵਿੰਦਰ ਦੇ ਮਦਰ ਜਾਂ ਫਾਦਰ ਪਰ ਉਹਨਾਂ ਨਾਲ ਗੱਲ ਕਰਕੇ ਗਿਆ ਸੀ ਕਿ ਇਹ ਚੀਜ਼ ਪੋਸੀਬਲ ਨਹੀਂ ਆ ਉਹਨਾਂ ਦੀ ਏਜ ਥੋੜੀ ਜ਼ਿਆਦਾ ਆ ਤੇ ਉਹਦੇ ਬਾਅਦ ਫਿਰ ਉਹਨਾਂ ਨੇ ਕਿਹਾ ਕਿ ਚਲੋ ਤੁਸੀਂ ਉਹਨਾਂ ਕੋਲ ਨੋ ਆਬਜੈਕਸ਼ਨ ਸਰਟੀਫਿਕੇਟ ਬਣਵਾ ਲਓ ਤੇ ਫਿਰ ਕੋਈ ਵੀ ਫੈਮਿਲੀ ਮੈਂਬਰ ਜਿੱਦਾਂ ਮੇਰੇ ਫਾਦਰ ਸਾਹਿਬ ਜਿਹੜੇ ਉਹਨਾਂ ਦੇ ਮਾਮਾ ਜੀ ਪਹਿਲਾਂ ਸਾਡੀ ਇਹ ਤਿਆਰੀ ਸੀ ਕਿ ਉਹ ਜਾਣਗੇ ਉੱਥੇ ਸਪੈਸ਼ਲੀ ਤੇ తెలంగాణ ਤੇ ਡੈੱਡ ਬੋਡੀ ਲੈ ਕੇ ਆਣਗੇ ਹੁਣ ਕੋਈ ਫੈਮਿਲੀ ਫਰੈਂਡ ਮਿਲਿਆ ਸਾਨੂੰ ਜਿਹੜਾ ਨੌਨ ਦੇ ਵਿੱਚ ਆ ਉਹ ਸਾਡੀ ਜਗ੍ਹਾ ਫਿਰ ਆਪਾਂ ਉਹਨਾਂ ਦੇ ਨਾਲ ਤੁਹਾਡੀ ਕੋਈ ਲੋਕਲ ਅਪਰੋਚ ਹੋਈ ਕਿ ਐਡਮਿਨਿਸਟ੍ਰੇਸ਼ਨ ਨਾਲ ਜਾਂ ਕਿਸੇ ਸਰਕਾਰ ਦੇ ਨੁਮਾਇੰਦੇ ਨਾਲ ਨਹੀਂ ਨਹੀਂ ਜੀ ਅਜੇ ਤੱਕ ਸਾਡੀ ਕਿਸੇ ਨਾਲ ਅਪਰੋਚ ਨਹੀਂ ਹੋਈ ਕਿਸੇ ਸਰਕਾਰ ਵਾਲੇ ਨੇ ਸਾਨੂੰ ਨਹੀਂ ਅਪਰੋਚ ਕੀਤੀ ਤੇ ਬਾਕੀ ਕੋਸ਼ਿਸ਼ ਕਰਦੇ ਆਂ ਜੇ ਆਪਾਂ ਆਪਣੇ ਬੇਸ ਦੇ ਉੱਪਰ ਹੀ ਉਹਨਾਂ ਦੀ ਡੈੱਡ ਬੋਡੀ ਉੱਥੋਂ ਲਿਆਂਦੀ ਆ ਤੁਸੀਂ ਕੀ ਉਮੀਦ ਕਰਦੇ ਹੋ ਤੁਸੀਂ ਕਿਦਾਂ ਦੀ ਹੈਲਪ ਚਾਹੁੰਦੇ ਹੋ ਮੈਂ ਜੀ ਹੈਲਪ ਚਾਹਨਾ ਹੈ ਕਿ ਪਰਿਵਾਰ ਨੂੰ ਕਿਸੇ ਹਰ ਇੱਕ ਚੀਜ਼ ਦੀ ਸਪੋਰਟ ਮਿਲੇ ਜੇ ਫਾਈਨੈਂਸ਼ੀਅਲ ਸਪੋਰਟ ਵੀ ਹੋਏ ਜਾਂ ਉਹਦਾ ਵੀ ਫੈਮਿਲੀ ਸਪੋਰਟ ਕਿਸੇ ਵੀ ਤਰੀਕੇ ਦੀ ਪਰਿਵਾਰ ਨੂੰ ਦਿੱਤੀ ਜਾਏ ਸਰਕਾਰ ਵੱਲੋਂ ਡੈੱਡ ਬੋਡੀ ਦਾ ਪ੍ਰਬੰਧ ਕੋਈ ਸਰਕਾਰ ਵੱਲੋਂ ਜੀ ਆਪਾਂ ਚਾਹੁੰਦੇ ਆ ਕਿ ਬਾਈ ਪਲੇਨ ਉਹਦੀ ਡੈੱਡ ਬੋਡੀ ਕਿਉਂਕਿ ਇੱਥੋਂ ਤਕਰੀਬਨ 2.5 ਦਿਨ ਦਾ ਰਸਤਾ ਹੈ ਤੇਲੰਗਾਨਾ ਦਾ ਜੇ ਆਪਾਂ ਬਾਈ ਟ੍ਰੇਨ ਜਾਂਦੇ ਆ ਤੇ ਬਹੁਤ ਵਧੀਆ ਹੋਏਗਾ ਜੇ ਸਰਕਾਰ ਬਾਈ ਪਲੇਨ ਉਹਦੀ ਡੈੱਡ ਬੋਡੀ ਇੱਥੇ ਪੰਜਾਬ ਦੇ ਵਿੱਚ ਲਿਆਂਈ ਜਾਏ ਬਹੁਤ ਆਪਾਂ ਮਾਨ ਮਹਿਸੂਸ ਕਰਾਂਗੇ ਜੀ ਭਾਜੀ ਸੁਖਵਿੰਦਰ ਜੀ ਇਹ ਕੀ ਪਾਣਾ ਵਰਤਿਆ ਤੇ ਤੁਹਾਨੂੰ ਕਦੋਂ ਪਤਾ ਲੱਗਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਨੂੰ ਰਾਤ ਇਹਨਾਂ ਨੂੰ 11 ਵਜੇ ਫੋਨ ਆਇਆ ਹੂੰ ਕਿ ਮਤਲਬ ਇਸ ਤਰ੍ਹਾਂ ਗੱਲ ਹੋਈ ਹੈ ਮੇਰੇ ਨਾਲ ਸਵੇਰੇ ਸ੍ਰਿੰਦਰ ਸਿੰਘ son ਆਫ ਨਿਸ਼ਾਨ ਸਿੰਘ ਨੇ ਗੱਲ ਕੀਤੀ ਹੈ ਤੇ ਮਤਲਬ ਬਹੁਤ ਦੁਖਦਾਈ ਘਟਨਾ ਹੈ ਇਸ ਪਰਿਵਾਰ ਦਾ ਸਾਰਨਾ ਕਮਾਈ ਦਾ ਜ਼ਰੀਆ ਸੀ ਤੁਸੀਂ ਦੇਖ ਹੀ ਰਹੇ ਹੋ ਕਿ ਜਦੋਂ ਬੰਦੇ ਜਾਵਾ ਹੀਦੇ ਹੋਦੇ ਨੇ ਬੱਚੇ ਉਹਨਾਂ ਦਾ ਸਹਾਰਾ ਬਣਦੇ ਨੇ ਤੇ ਜਦੋਂ ਬੱਚੇ ਦੀ ਅਦਾ ਦਰਦਨਾਕ ਰਸਤੇ ਵਿੱਚ ਹੀ ਇੱਕ ਕਿਦਾਂ ਦਾ ਨੌਜਵਾਨ ਸੀਗਾ ਤੇ ਪਿੰਡ ਵਿੱਚ ਕੀ ਕੰਮ ਧੰਦਾ ਕਰਦਾ ਸੀ ਬਹੁਤ ਵਧੀਆ ਨੌਜਵਾਨ ਸੀ ਮਾਪਿਆਂ ਦਾ ਆਗਿਆਕਾਰ ਸੀ ਸਮਾਜ ਦੇ ਵਿੱਚ ਵੀ ਕਿਸੇ ਨੂੰ ਬੜੀ ਇੱਜ਼ਤ ਤੇ ਮਾਣ ਨਾਲ ਬੁਲਾਉਂਦਾ ਸੀ ਤੇ ਆਪਣੀ ਪੂਰੀ ਮਿਹਨਤ ਕਰਦਾ ਸੀ 10+2 ਕਰਨ ਤੋਂ ਬਾਅਦ ਆਪਣੀ ਮਿਹਨਤ ਦੇ ਵਿੱਚ ਜੁਟਿਆ ਰਹਿੰਦਾ ਸੀ ਸੋ ਇਸੇ ਕਰਕੇ ਹੀ ਉਹ ਬਾਹਰ ਜਾ ਕੇ ਵੀ ਮਤਲਬ ਦੁਬਾਰਾ ਗਿਆ ਇੱਥੋਂ ਹਾਲਾਂਕਿ ਉਹਦੇ ਫਾਦਲ ਸਾਹਿਬ ਠੀਕ ਨਹੀਂ ਸੀ ਇਹਨਾਂ ਦੀ ਇੱਕ ਲੱਤ ਜਿਹੜੀ ਉਹ ਦਰਦ ਕਰਦੀ ਬਹੁਤ ਜ਼ਿਆਦਾ ਤੇ ਫਿਰ ਵੀ ਉਹ ਮਿਹਨਤ ਕਰਨ ਵਾਸਤੇ ਗਿਆ ਬੜਾ ਦੁਖਦਾਇਕ ਇਹ ਘਟਨਾ ਵਾਪਰੀ ਇਸ ਪਰਿਵਾਰ ਦਾ ਅੱਜ ਲੱਖ ਟੁੱਟ ਗਿਆ ਮਤਲਬ ਜੋ ਇਹਨਾਂ ਨਾਲ ਵਾਪਰਿਆ ਹੈਗਾ